ਹਾਈ ਕਿਸਾਨ ਵੀਰੋ, ਕੀ ਹਾਲ ਚਾਲ ਨੇ? ਆਪਾਂ ਤੁਹਾਡੇ ਲਈ ਲੈ ਕੇ ਆਏ ਜਮਾ ਤਿਆਰ H M T ਉਨਾਹਠ ਗਿਆਰਾਂ ਫੁੱਲ ਮੋਡੀਫਾਈ। ਸਿੱਧੂ ਮੂਸੇਵਾਲੇ ਦਾ ਬਾਈ ਫੈਨ ਹੈ। ਘੋੜਾ ਬੈਂਪਰ ਲੱਗਿਆ, ਟਾਇਰ ਜਮਾ ਨਵੇਂ ਨੇ, ਜਹਾਜ਼ ਦੇ ਟਾਇਰਾਂ 'ਚ ਹੈ। H M T ਉਨਾਹਠ ਗਿਆਰਾਂ ਫੁੱਲ ਮੋਡੀਫਾਈ, ਟਾਇਰ ਜਮਾ ਨਵੇਂ ਨੇ ਅਪੋਲੋ ਦੇ, ਸੋਲਾਂ ਨੌਂ ਅਠਾਈ ਦੇ ਟਾਇਰਾਂ 'ਚ ਹੈ। ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ, ਮੀਟਰ ਚੈੱਕ ਕਰ ਸਕਦੇ ਹੋ। ਪੁਰਾਣਾ ਝੋਟਾ। ਇਹ ਟਰੈਕਟਰ ਵਿਕਾਊ ਹੈ ਜੀ, ਜਮਾ ਤਿਆਰ, ਸਾਰਾ ਆਲ ਓਕੇ ਹੈ, ਡਰਾਵਲ ਸਮੇਤ ਹੈ। ਮਿਊਜ਼ਿਕ ਸਿਸਟਮ ਬਾਈ ਦਾ ਲੱਗਿਆ ਹੋਇਆ। ਫੋਨ ਨੰਬਰ ਹੈਗਾ ਬਾਈ ਦਾ ਨੱਬੇ ਦੋ ਸੱਤੀ ਸਤੱਤਰ ਪੰਜ ਸੌ ਪੰਜਾਹ। ਐਚ ਐਮ ਟੀ ਉਨਾਹਠ ਗਿਆਰਾਂ, ਟਾਇਰਦਾਨ ਵਗੈਰਾ ਚੈੱਕ ਕਰ ਸਕਦੇ ਹੋ, ਬੈਟਰੀ ਚੈੱਕ ਕਰ ਸਕਦੇ ਹੋ, ਥੱਲੇ ਹੈ, ਮਗਰਾੜ ਜਮਾ ਸਾਫ ਹੈ ਨੇ। ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ, ਸੀਟ ਵਗੈਰਾ, ਸਟੀਅਰਿੰਗ ਵਗੈਰਾ। ਸਿੱਧੂ ਮੂਸੇ ਵਾਲੇ ਦਾ ਬਾਈ ਫੈਨ ਹੈ। ਤਿਆਰ ਕਰਵਾਇਆ ਹੋਇਆ ਐਚ ਐਮ ਟੀ ਉਨਾਹਠ ਗਿਆਰਾਂ, ਜਮਾ ਓਰੀਜਨਲ ਓਕੇ, ਪੂਰਾ ਵਧੀਆ ਤਿਆਰ ਕਰਵਾਇਆ ਹੋਇਆ ਬਾਈ ਦਾ ਟਰੈਕਟਰ। ਉੱਨੀ ਸੌ ਇਕਾਨਵੇਂ ਮਾਡਲ ਦਾ, ਰੇਟ ਹੈਗਾ ਪੰਜ ਲੱਖ ਪੂਰਾ, ਪੰਜਾਬ ਨੰਬਰ ਹੈ। ਉੱਨੀ ਸੌ ਇਕਾਨਵੇਂ ਮਾਡਲ, ਪੰਜ ਲੱਖ ਰੇਟ, ਪੰਜਾਬ ਨੰਬਰ ਹੈ। ਜਿਸ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਕੰਟੈਕਟ ਨੰਬਰ ਆਪਾਂ ਤੁਹਾਨੂੰ ਦੇਤਾ। ਤਾਂ ਐਚ ਐਮ ਟੀ ਉਨਾਹਠ ਗਿਆਰਾਂ ਉੱਨੀ ਸੌ ਇਕਾਨਵੇਂ ਮਾਡਲ, ਬਾਈ ਨਾਲ ਫੋਨ ਕੰਟੈਕਟ ਕਰਕੇ ਖਰੀਦ ਸਕਦੇ ਹੋ। ਧੰਨਵਾਦ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਇਹ ਹੋਰ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ।